ਦਾ ਉਪਦੇਸ਼ ਤੇ ਇਹ ਹੈ ਕਿ ਗੁਰਮੁਖ ਪਿਆਰਿਆ, ਜਿੰਨਾ ਚਿਰ ਤੇਰਾ ਮਨ ਨਹੀਂ ਨਾ ਮਰੇਗਾ, ਓਨਾ ਚਿਰ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੋਏਗੀ। ਭਾਵੇਂ ਜਿੰਨਾ ਮਰਜ਼ੀ ਪੁੰਨ ਦਾਨ ਕਰ ਲੈ, ਜਿੰਨਾ ਮਰਜ਼ੀ ਸਿਮਰਨ ਕਰ ਲੈ, ਜਿੰਨਾ ਮਰਜ਼ੀ ਬਾਣੀ ਪੜ੍ਹ ਲੈ, ਜਪ ਤਪ ਕਰ ਲੈ, ਇਹ ਮਨ ਨੂੰ ਮਾਰਨਾ ਪਏਗਾ। ਜੇ ਮਨ ਜਿਉਂਦਾ ਹੈ ਤੇ ਇਹਨਾਂ ਕਰਮਾਂ ਦਾ ਕੋਈ ਬਹੁਤਾ ਲਾਭ ਨਹੀਂ ਹੋਏਗਾ। ਹਾਂ, ਇਹ ਹੈ ਤੇ ਸਾਰੇ ਕਰਮ, ਜਪ ਤਪ ਬੰਦਗੀ, ਇਹ ਮਨ ਨੂੰ ਮਾਰਨ ਵਾਸਤੇ ਹੀ ਹੈ। ਪਰ ਕਈ ਚਲਾਕ ਬਿਰਤੀ ਵਾਲੇ ਹੁੰਦੇ ਨੇ, ਉਹ ਬੰਦਗੀ ਵੀ ਕਰਦੇ ਰਹਿੰਦੇ ਨੇ ਤੇ ਮਨ ਨੂੰ ਜਿਉਂਦਾ ਵੀ ਰੱਖਦੇ ਨੇ। ਮਨ ਨੂੰ ਜਿਉਂਦਾ ਕੀ ਰੱਖਣਾ ਹੈ? ਸੰਸਾਰ ਦੀ ਇੱਛਾ ਰੱਖਣੀ, ਪਦਾਰਥਾਂ ਦੀ ਇੱਛਾ ਰੱਖਣੀ, ਇਹ ਮਨ ਨੂੰ ਜਿਉਂਦਾ ਰੱਖਣਾ ਤੇ ਇੱਛਾਵਾਂ ਦਾ ਮਰਨਾ ਮਨ ਦਾ ਮਰਨਾ ਹੈ। ਤੇ ਜਿੰਨਾ ਚਿਰ ਇੱਛਾਵਾਂ ਨਹੀਂ ਮਰਨਗੀਆਂ, ਮਨ ਨਹੀਂ ਮਰੇਗਾ। ਤੇ ਜਿੰਨਾ ਚਿਰ ਮਨ ਨਹੀਂ ਮਰੇਗਾ, ਪਾਤਸ਼ਾਹ ਜੀ ਕਹਿੰਦੇ, "ਬਿਨ ਮਨ ਮੂਏ ਕੈਸੇ ਹਰਿ ਪਾਏ", ਕਿਵੇਂ ਪ੍ਰਮਾਤਮਾ ਮਿਲੇਗਾ? ਤੋ ਇਸ ਕਰਕੇ ਮਨ ਨੂੰ ਮਾਰਾਂਗੇ ਤੇ ਫੇਰ ਹੀ ਕਿਰਪਾ ਹੋਏਗੀ। ਤੋ ਇਹ ਬੜਾ ਸਤਿਗੁਰਾਂ ਨੇ ਉਪਦੇਸ਼ ਸਾਨੂੰ ਬਖਸ਼ਿਆ ਹੈ, ਬੜਾ ਕਮਾਉਣ ਵਾਲਾ, ਬੜਾ ਮੰਨਣ ਵਾਲਾ, ਹਰ ਵੇਲੇ ਚੇਤੇ ਰੱਖਣ ਵਾਲਾ ਉਪਦੇਸ਼ ਹੈ ਕਿ ਮਨ ਜੇ ਜਿਉਂਦਾ ਹੈ ਤੇ ਫਿਰ ਬਾਰ-ਬਾਰ ਮਰਾਂਗੇ, ਤੇ ਜੇ ਮਨ ਮਰ ਗਿਆ ਤੇ ਬਾਰ-ਬਾਰ ਮਰਨਾ ਮੁੱਕ ਜਾਏਗਾ।